ਉਹ ਫੇਰ ਕੱਲਾ ਵਗ ਗਿਆ ਬਾਹਰ।
ਹੈਲ- ਬਾਗੇ। ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਜਣੇ ਠੀਕ ਹਾਂ ਜੀ। I hope ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸ਼ਾਮ ਦੇ ਇੱਥੇ ਟਾਈਮ ਜਿਹੜਾ ਹੋ ਗਿਆ ਛੇ ਵੱਜ ਕੇ ਇੱਕੀ ਮਿੰਟ ਹੋ ਗਏ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਇੱਥੇ ਅੱਜ। ਪਹਿਲਾਂ ਸਭ ਤੋਂ ਹਜੇ ਸਬਜ਼ੀ ਦਾ ਕੁਝ ਪਤਾ ਨਹੀਂ ਕੀ ਬਣੂ, ਕਿਉਂਕਿ ਹਜੇ ਸਬਜ਼ੀ ਕੋਈ ਆਈ ਨਹੀਂ ਜੀ। ਤੇ ਬਾਕੀ ਹੁਣ ਆਪਾਂ ਇੱਥੇ ਅੱਜ ਤੁਹਾਨੂੰ ਦਵਾਂਗੇ ਜਿਹੜੇ ਤਲੇ ਹੋਏ ਪਿਆਜ਼ ਹੁੰਦੇ ਨੇ ਉਹਨਾਂ ਦੀ recipe, ਵੀ ਉਹਨੂੰ ਕਿਵੇਂ ਆਪਾਂ ਸਟੋਰ ਕਰਕੇ ਰੱਖ ਸਕਦੇ, ਇਹਨੂੰ ਆਪਾਂ ਇੱਕ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਆਂਗੇ ਤੇ ਕਿਵੇਂ ਬਣਾਉਣੇ ਨੇ ਉਹ ਆਪਾਂ ਅੱਜ ਤੁਹਾਡੇ ਨਾਲ ਜਿਹੜੇ ਤਲੇ ਹੋਏ ਪਿਆਜ਼ ਨੇ ਉਹਨਾਂ ਦੀ recipe ਦਊਂ। ਵੈਸੇ ਮੈਂ ਲੱਗ ਗਈ ਸੀਗੀ ਚੀਰਨ, ਆ ਦੇਖੋ ਛਿੱਲਣ ਲੱਗ ਗਈ ਸੀ ਪਿਆਜ਼, ਪਰ ਇੱਕ ਬਚਾ ਲਿਆ। ਮੈਂ ਕਿਹਾ ਚੀਰਨ ਦਾ ਵੀ ਤਰੀਕਾ ਆਪਾਂ ਦੱਸ ਦਾਂਗੇ ਤੁਹਾਨੂੰ ਹਨਾ ਵੀ ਕਿਸ ਤਰ੍ਹਾਂ ਇਹ ਕੱਟੇ ਜਾਂਦੇ ਨੇ, ਕਿਉਂਕਿ ਇਹ ਮੇਨ ਜਿਹੜੇ ਇਹਦੇ ਵਿੱਚ ਹੁੰਦਾ ਨਾ, ਮਤਲਬ ਕਿ ਆਹ ਵਾਲਾ ਆਪਾਂ ਦੋਨੋਂ ਜਿੱਥੇ ਲੋਕ ਆ, ਆਹ ਵਾਲਾ ਤੇ ਆਹ ਸਾਈਡ ਵਾਲਾ, ਇਹ ਜ਼ਿਆਦਾ ਜ਼ਿਆਦਾ ਆਪਾਂ ਨੂੰ ਕੱਢਣੇ ਪੈਂਦੇ ਨੇ ਤਾਂ ਕਿ ਇਹ ਆਪਸ ਦੇ ਵਿੱਚ ਮਤਲਬ ਕਿ ਚਿਪਕੇ ਨਾ ਰਹਿਣ, ਵੀ ਅਲੱਗ-ਅਲੱਗ ਇਕੱਲਾ ਇਕੱਲਾ ਜਿਹੜਾ ਪਿਆਜ਼ ਹੋ ਜੇ ਤੇ ਬਰੀਕ ਬਰੀਕ ਇਹ ਕੱਟਣੇ ਪੈਂਦੇ ਨੇ। ਚਲੋ ਜੀ, ਬਲੌਗ ਨੂੰ ਕਰਦੇ ਆਪਾਂ ਸਟਾਰਟ ਤੇ ਅੱਜ ਤੁਹਾਨੂੰ ਦਿੰਨੇ ਪਿਆਜ਼ ਦੀ ਜਿਹੜੀ ਤਲੇ ਹੋਏ ਪਿਆਜ਼ ਦੀ recipe. ਪਿਆਜ਼ ਮੈਂ ਅੰਦਰ ਹੀ ਬੈਠ ਗਈ ਆ ਕੇ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਆ। ਬਰਤਨ ਸਾਫ਼ ਕਰਕੇ ਆਈ ਸੀ ਕਿਚਨ ਦੇ ਵਿੱਚ, ਉਹ ਵੀ ਬਹੁਤ ਔਖੇ ਹੋ ਗਏ ਸਾਫ਼ ਕਰਨੇ। ਚਲੋ ਜੀ, ਆਪਾਂ ਹੁਣ ਪਿਆਜ਼ ਇੱਕ ਬਚਾ ਲਿਆ ਸੀਗਾ। ਵੈਸੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਸ ਤਰ੍ਹਾਂ ਆਪਾਂ ਇਹਦਾ ਜਿਹੜਾ ਵਾਈਟ ਪਾਰਟ ਹੁੰਦਾ ਉਹ ਵੀ ਕੱਢਣਾ ਹੁੰਦਾ, ਕਿਉਂਕਿ ਇਹ ਫਿਰ ਪਿਆਜ਼ ਇਹ ਤੋਂ ਬਿਨਾਂ ਕੱਲਾ ਕੱਲਾ ਨਹੀਂ ਹੋਣਾ। ਇੱਧਰਲੀ ਸਾਈਡ ਤੋਂ ਵੀ ਇੱਦਾਂ ਆਪਾਂ ਕਾਫੀ ਜਿਹੜਾ ਉਤਾਰ ਲਿਆ ਸਾਰਿਆਂ ਨੇ। ਦੇਖੋ ਇਸ ਤਰ੍ਹਾਂ ਹੀ ਕਰਿਆ ਮੈਂ, ਆਹ ਦੇਖੋ। ਚਲੋ ਜੀ ਠੀਕ ਆ, ਹੁਣ ਤੁਹਾਨੂੰ ਮੈਂ ਕੱਟ ਕੇ ਦਿਖਾਉਣੀ ਆ। ਮੰਜੇ ਤੋਂ ਨਾ ਮੈਂ ਇੱਥੇ ਬੈੱਡ ਤੇ ਆ ਗਈ, ਮੈਂ ਕਿਹਾ ਫਿਰ ਉੱਥੇ ਕੈਮਰਾ ਹਿੱਲੂਗਾ ਥੋੜ੍ਹਾ ਜਿਹਾ। ਤੇ ਆਪਾਂ ਪਹਿਲਾਂ ਪਿਆਜ਼ ਦੇ ਛਿੱਲਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਐਂ ਆਪਾਂ ਕਾਫੀ ਲਾ ਲੈਣਾ। ਵੈਸੇ ਤਾਂ ਆਪਾਂ ਇਦਾਂ ਹੀ ਲਾਉਣੇ, ਪਰ ਜਿਹੜਾ ਇਹਦਾ ਆਹ ਵਾਈਟ ਪਾਰਟ ਆ, ਆਹ ਵਾਲਾ, ਇਹ ਲੋਕ ਆ ਜੀ। ਇੱਥੋਂ ਪਿਆਜ਼ ਜਿਹੜਾ ਆਪਾਂ ਜੇ ਇਹਨੂੰ ਕੱਢ ਦਾਂਗੇ ਤਾਂ ਸਾਰਾ ਪਿਆਜ਼ ਜਿਹੜਾ ਮਤਲਬ ਕਿ ਅਲੱਗ-ਅਲੱਗ ਹੋ ਜੂ, ਜਦੋਂ ਆਪਾਂ ਇਹਨੂੰ ਬਰੀਕ ਬਰੀਕ ਇਹਦੀ ਕਟਿੰਗ ਕਰਾਂਗੇ ਨਾ। ਇਸ ਤਰ੍ਹਾਂ ਇੱਧਰੋਂ ਵੀ ਫਿਰ ਆਪਾਂ ਇੰਨਾ ਹੀ ਲਾ ਦੇਣਾ ਇਹ। ਆਹ ਦੇਖੋ, ਹੁਣ ਇਹ ਸਾਰਾ ਅਲੱਗ-ਅਲੱਗ ਹੋ ਗਿਆ ਇਸ ਤਰ੍ਹਾਂ ਹਨਾ। ਬਸ ਆਪਾਂ ਇਹਨੂੰ ਕੱਟ ਲੈਂਦੇ। ਉਸ ਤੋਂ ਬਾਅਦ ਧੋਵਾਂਗੇ ਆਪਾਂ। ਜੇ ਤੁਸੀਂ ਚਾਹੋ ਤਾਂ ਇਹਨੂੰ ਪਹਿਲਾਂ ਵੀ ਧੋ ਸਕਦੇ ਹੋਗੇ, ਬਾਅਦ ਚ ਧੋਣੇ ਤਾਂ ਬਾਅਦ ਚ ਵੀ ਧੋਣੇ ਆ, ਧੋ ਸਕਦੇ ਹੋਗੇ ਹਨਾ। ਲਓ ਜੀ, ਹੁਣ ਆਪਾਂ ਇਹਨੂੰ ਕੱਟ ਦਿਆਂਗੇ। ਆਹ ਰੱਖ ਦਈਏ ਆਪਾਂ ਸਾਈਡ ਤੇ ਛਿਲਕੇ। ਮੇਰਾ ਤਾਂ ਚੌਪਿੰਗ ਬੋਰਡ ਵੀ ਲੱਗਦਾ ਜਾਊਗਾ। ਇਸ ਤਰ੍ਹਾਂ ਆਪਾਂ ਇਹਨੂੰ ਕੱਟਣਾਗਾ, ਦੋ ਪੀਸ ਕਰ ਲੈਣੇ ਨੇਗੇ। ਉਸ ਤੋਂ ਬਾਅਦ ਆਪਾਂ ਨਾ ਥੋੜਾ ਜਿਹਾ ਇਹਨੂੰ ਤਿਰਸਾ ਧਰਨਾਗਾ। ਇੱਥੋਂ ਜਿਹੜੀ ਆ ਮਤਲਬ ਕਰਦ ਧਰਨੀ ਹੈ, ਤਿਰਸੀ ਧਰਨੀ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਬਰੀਕ ਬਰੀਕ ਐਂ ਕੱਟ ਲਵਾਂਗੇ।
ਜਦੋਂ ਆਪਾਂ ਪ੍ਰੈਕਟਿਸ ਕਰਾਂਗੇ ਨਾ ਵਾਰ-ਵਾਰ, ਤਾਂ ਪ੍ਰੈਕਟਿਸ ਵਧੀਆ ਹੋ ਜੂਗੀ। ਜਿਹਨੂੰ ਕੱਟੀ ਜਾਵਾਂਗੇ ਆਪਾਂ ਇੱਕ ਦੋ ਪਿਆਜ਼ਾਂ 'ਚ ਆਪਣੀ ਜਿਹੜੀ ਪ੍ਰੈਕਟਿਸ ਆ ਉਹ ਵਧੀਆ ਹੋ ਜੂਗੀ, ਕਿਉਂਕਿ ਇਹ ਥੋੜ੍ਹੀ ਜਿਹੀ ਮੇਰੀ ਕਰਦ ਵੀ ਦੂਜੀ ਹੈ ਨਾ, ਚੋਪਿੰਗ ਬੋਰਡ ਵਾਲੀ ਨਹੀਂ ਹੈਗੀ। ਬਸ ਹੱਥ ਐ ਬਾਹਰ ਨਾਲ ਦੀ ਨਾਲ ਆਪਾਂ ਪਿੱਛੇ ਹਟਾ ਲਵਾਂਗੇ। ਐਂ ਵੀ ਕੱਟ ਸਕਦੇ ਹੋ, ਕਿਉਂਕਿ ਥੋੜ੍ਹੀ ਜਿਹੀ ਦੰਦਿਆਂ ਵਾਲੀ ਕਰਦਾ ਨਾ। ਆਹ ਦੇਖੋ, ਪ੍ਰੈਕਟਿਸ ਹੋ ਜਾਂਦੀ ਹੁੰਦੀ ਹੈ ਜਦੋਂ ਆਪਾਂ ਇਹਨੂੰ ਕੱਟੀ ਜਾਵਾਂਗੇ ਨਾ, ਆਪਾਂ ਇਹਦੀ ਪ੍ਰੈਕਟਿਸ। ਲਓ ਜੀ, ਆਪਾਂ ਸਾਰੇ ਜਿਹੜੇ ਪਿਆਜ਼ ਸੀਗੇ ਕੱਟ ਲਏ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਚਲੋ ਚੱਲਦੇ ਆਪਾਂ ਹੁਣ ਕਿਚਨ 'ਚ। ਦੇਖੋ, ਬਿਲਕੁਲ ਜਿਹੜੇ ਬਰੀਕ ਨੇ ਇਸ ਤਰ੍ਹਾਂ। ਬਾਕੀ ਹੁਣ ਧੋਵਾਂਗੇ, ਜਦੋਂ ਫਰਾਈ ਕਰਾਂਗੇ ਹੋਰ ਵੀ ਪਿਆਜ਼ ਜਿਹੜੇ ਖੁੱਲ ਜਾਣਗੇ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਧੋ ਲੈਂਦੇ ਹਾਂ। ਆਹ ਵੇਲੇ ਆਪਾਂ ਪਾਣੀ ਆਹ ਦੇਖੋ, ਇਹ ਇਦਾਂ ਕੱਲੇ ਕੱਲੇ ਹੋਣੇ ਸ਼ੁਰੂ ਹੋ ਗਏ। ਮਸਲ ਕੇ ਆਪਾਂ ਧੋ ਲਾਂਗੇ ਤਾਂ ਜਿਹੜੇ ਸਾਰੇ ਖੁੱਲ ਜਾਣ, ਇਹ ਕੱਲਾ ਕੱਲਾ ਹੋ ਜਾਏ, ਜਾਣੀ ਕਿ ਇੱਕ ਇਹਦੀ ਸਮੈਲ ਹੁੰਦੀ ਜਿਹੜੀ ਉਹ ਵੀ ਖਤਮ ਹੋ ਜੂਗੀ ਇਹਦੇ ਨਾਲ। ਹਾਂ, ਝਾਰਨੀ ਦੇ ਵਿੱਚ ਆਪਾਂ ਇਹਨੂੰ ਪਿਆਜ਼ਾਂ ਨੂੰ ਜਿਹੜੇ ਕੱਢ ਲੈਂਦੇ ਆ। ਜਿਹੜਾ ਪਾਣੀ ਹੋਊਗਾ ਤਾਂ ਨਿਚੜ ਜੂਗਾ। ਲਓ ਜੀ, ਪਿਆਜ਼ ਆਪਣੇ ਦੇਖੋ, ਪਾਣੀ ਇਹਨਾਂ ਦਾ ਬਿਲਕੁਲ ਸਾਰਾ ਨਿਕਲ ਚੁੱਕਿਆ ਹੈਗਾ, ਨਿਚੜ ਚੁੱਕਿਆ ਹੈਗਾ, ਤੇ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਦਿੰਦੇ ਹਾਂ। ਪਹਿਲਾਂ ਆਪਾਂ ਤੇਲ ਗਰਮ ਕਰ ਲੈਂਦੇ ਹਾਂ। ਜੀ, ਤੇਲ ਗਰਮ ਹੋ ਚੁੱਕਿਆ, ਆਪਾਂ ਹੁਣ ਇਹਦੇ ਵਿੱਚ ਪਿਆਜ਼ ਨੇ ਜਿਹੜੇ ਪਾਉਣੇ ਸ਼ੁਰੂ ਕਰਦੇ ਹਾਂ।
ਗੈਸ ਦਾ ਫਲੇਮ ਆਪਾਂ ਹਾਈ ਰੱਖਾਂਗੇ ਹਜੇ ਤੱਕ ਤਾਂ, ਜਦੋਂ ਇਹ ਜਦੋਂ ਹੋ ਗਏ ਨਾ ਫੇਰ ਆਪਾਂ ਇਹਨੂੰ ਕਰਾਂਗੇ। ਲਓ ਜੀ, ਸੱਤਰ ਪਰਸੈਂਟ ਇਹ ਹੋ ਗਏ ਨੇ, ਇਹਨਾਂ ਨੂੰ ਤੀਹ ਪਰਸੈਂਟ ਆਪਾਂ ਯਾਨੀ ਕਿ ਤੀਹ ਪਰਸੈਂਟ ਹੋਰ ਕਰ ਲਵਾਂਗੇ। ਡਾਰਕ ਆਪਾਂ ਇਹਨਾਂ ਨੂੰ ਬਿਲਕੁਲ ਬਰਾਊਨ ਕਰਾਂਗੇ। ਕੜਛੀ ਜਿਹੜੀ ਆਪਾਂ ਨੂੰ ਇਹ ਮਾਰਨੀ ਪਊਗੀ ਕਿਉਂਕਿ ਚਿਪਕਦੇ ਵੀ ਹੁੰਦੇ ਨੇ, ਚਿਪਕਣ ਨਾ ਬਸ ਥੱਲੇ। ਫਿਰ ਆਪਣੇ ਜਿਹੜੇ ਤਲੇ ਹੋਏ ਪਿਆਜ਼ ਨੇ ਤਾਂ ਵਧੀਆ ਬਣਨਗੇ। ਇਹ ਆਪਾਂ ਜਿਵੇਂ ਬਿਰਿਆਨੀ ਬਣਾਉਣੇ ਆ ਹਨਾ, ਉਹਦੇ ਵਿੱਚ ਵੀ ਪਾ ਸਕਦੇ ਆ, ਤੇ ਜਿਵੇਂ ਕਿ ਪਾਲਕ ਦੀ ਸਬਜ਼ੀ ਹੋ ਗਈ, ਸੁੱਕੀ ਸਬਜ਼ੀ ਕੋਈ ਵੀ ਬਣਾਉਣੀ ਉਹਦੇ ਵਿੱਚ ਵੀ ਪਾ ਸਕਦੇ ਆ ਆਪਾਂ ਹਨਾ। ਪਿਆਜ਼ ਆਪਣੇ ਲਗਭਗ ਹੋ ਹੀ ਚੁੱਕੇ ਨੇ, ਪੰਜ ਪਰਸੈਂਟ ਆਪਾਂ ਇਹਨਾਂ ਨੂੰ ਹੋਰ ਉਹ ਕਰਾਂਗੇ। ਦੇਖੋ ਕਲਰ ਕਿੰਨਾ ਵਧੀਆ ਆਇਆ ਇਹਨਾਂ ਦਾ ਪਿਆਜ਼ਾਂ ਦਾ ਹਨਾ। ਬਸ ਪੰਜ ਮਿੰਟ ਆਪਾਂ ਹੋਰ। ਤੇ ਇੱਧਰ ਆਪਾਂ ਕੱਪੜਾ ਵਿਛਾ, ਕੋਈ ਵੀ ਪੇਪਰ ਇਸ ਤਰ੍ਹਾਂ ਦਾ ਆਪਾਂ ਵਿਛਾ ਲਓ, ਕਿਉਂਕਿ ਇਹਦਾ ਫਿਰ ਜਿਹੜਾ ਐਕਸਟਰਾ ਆਇਲ ਹੋਊਗਾ ਉਹ ਨਿਕਲ ਜੂਗਾ ਨੀਚੇ। ਲਓ ਜੀ ਦੇਖੋ ਪਿਆਜ਼ ਆਪਣੇ ਹੋ ਚੁੱਕੇ ਨੇ ਬਿਲਕੁਲ। ਗੈਸ ਆਪਾਂ ਬੰਦ ਕਰਤਾ। ਹੁਣ ਆਪਾਂ ਜਲਦੀ ਜਲਦੀ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਵੈਸੇ ਝਾਰਨੀ ਲੈ ਲਈ ਮੈਂ, ਕੁਝ ਕੁ ਆਇਲ ਤਾਂ ਆਪਾਂ ਇਹਦੇ ਝਾਰਨੀ ਦੇ ਨਾਲ ਹੀ ਕੱਢ ਦਾਂਗੇ। ਲਓ ਜੀ, ਤੇ ਆਪਾਂ ਇਹਨਾਂ ਨੂੰ ਹੁਣ ਜਿਹੜੇ ਚੌਲਾਂ ਨੂੰ ਨਾ, ਸੌਰੀ ਮੈਂ ਚੌਲ ਵੀ ਰੱਖੇ ਨੇ ਉੱਧਰ, ਪਿਆਜ਼ ਨੇ ਜਿਹੜੇ, ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਨਾ ਕੱਲੇ ਕੱਲੇ ਐਵੇਂ ਫੈਲਾ ਜੇ ਦੇਵਾਂਗੇ ਤਾਂ ਜੋ ਇਹ ਆਪ 'ਚ ਚਿਪਕਣ ਨਾ, ਜਿਹੜਾ ਇਹਨਾਂ ਦਾ ਆਇਲ ਪ੍ਰੋਪਰ ਜਿਹੜਾ ਨਿਕਲ ਜਾਵੇ। ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਹੋਰ ਉਸ ਦੇ ਵਿੱਚ ਨਾ ਉਹ ਕਰ ਦਾਂਗੇ। ਲਓ ਜੀ ਦੇਖੋ, ਬਸ ਥੋੜੇ ਦੇਰ ਆਪਾਂ ਇਹਨੂੰ ਤੇਲ ਆ ਜਿਹੜਾ ਨੁੱਚੜਨ ਦੇਵਾਂਗੇ। ਆ ਦੇਖੋ ਨੀਚੋਂ ਨਿਕਲਣਾ ਸ਼ੁਰੂ ਹੋ ਗਿਆ ਥੋੜੇ ਜਿਹੇ। ਵੈਸੇ ਆਪਾਂ ਝਾਰਨੀ ਦੇ ਨਾਲ ਕੱਢਿਆ। ਇੱਕ ਇਹਦਾ ਹੋਰ ਵੀ ਫਾਇਦਾ ਗਾ, ਜਿਵੇਂ ਆਪਾਂ ਆਹ ਤੇਲ ਹੁਣ ਆਪਣੇ ਕੰਮ ਆ ਜੂ। ਜੇ ਤੁਸੀਂ ਜ਼ਿਆਦਾ ਤੇਲ ਪਾਉਣੇ, ਜ਼ਿਆਦਾ ਤੇਲ ਦੇ ਵਿੱਚ ਕਿ ਡੀਪ ਫਰਾਈ ਕਰਦੇ ਹੋ ਜ਼ਿਆਦਾ ਤੇਲ ਦੇ ਵਿੱਚ, ਉਹ ਫਿਰ ਆਪਣੇ ਇੰਨਾ ਕੰਮ ਨਹੀਂ ਆਉਂਦਾ ਕਿਉਂਕਿ ਪਿਆਜ਼ ਦੇ ਵਿੱਚ ਪਾਣੀ ਹੁੰਦਾ। ਤੇ ਇਹ ਆਪਣੇ ਹੁਣ ਜਿਵੇਂ ਹੁਣ ਮੈਂ ਤੜਕਾ ਲਾਉਣਾ ਸਬਜ਼ੀ ਨੂੰ ਤਾਂ ਇਹ ਕੰਮ ਵੀ ਆ ਜੂ, ਦੋ ਦਿਨ ਕੰਮ ਆ ਜੂਗਾ ਹਨਾ ਆਪਣੇ ਇਹ। ਆ ਲਓ ਜੀ, ਬਸ ਇਹ ਆਪਾਂ ਇਸ ਤਰ੍ਹਾਂ ਥੋੜਾ ਜਿਹਾ ਦਸ ਕੁ ਮਿੰਟਾਂ ਬਾਅਦ ਦੇਖਦੇ ਹਾਂ। ਲਓ ਜੀ ਦੇਖੋ ਬਿਲਕੁਲ ਖੜਕਾ ਹੋ ਰਿਹਾ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੀ। ਦੇਖੋ ਹੁਣ ਜਦੋਂ ਵੀ ਆਪਾਂ ਕੋਈ ਸਬਜ਼ੀ ਜਾਂ ਕੋਈ ਬਿਰਿਆਨੀ ਬਣਾਉਣੀ ਹੈ ਹਨਾ, ਤਾਂ ਆਪਾਂ ਪਾ ਸਕਦੇ ਹਾਂ, ਵੈਜ ਹੋਵੇ ਨਾਨ ਵੈਜ ਹੋਵੇ, ਜੋ ਵੀ ਬਿਰਿਆਨੀ ਬਣਾਉਣੀ ਹੈ ਉਹਦੇ ਵਿੱਚ ਐਡ ਹੋ ਸਕਦੇ ਨੇ। ਹੁਣ ਆਪਾਂ ਇਸ ਕੰਟੇਨਰ ਦੇ ਵਿੱਚ ਭਰ ਕੇ ਰੱਖਦੇ ਹਾਂ, ਇੱਕ ਮਹੀਨੇ ਲਈ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਪਹਿਲਾਂ ਵੀ ਮੈਂ ਬਣਾਇਆ, ਸ਼ਾਇਦ ਇਹ ਵੀਡੀਓ ਨਹੀਂ ਬਣਾਉਂਦੀ ਸੀ ਉਦੋਂ, ਪਤਾ ਨਹੀਂ ਵੀਡੀਓ ਦੇ ਵਿੱਚ ਹੋਣੀ ਹੈ, ਮੇਰੇ ਯਾਦ ਵੀ ਨਹੀਂ। ਲਓ ਜੀ ਆਹ ਦੇਖੋ ਖੜਕਾ ਤੇ ਕਲਰ ਦੇਖੋ ਕਿੰਨਾ ਸੋਹਣਾ ਆਇਆ। ਚਲੋ ਜੀ ਇਹਨੂੰ ਹੁਣ ਆਪਾਂ ਬੰਦ ਕਰਕੇ ਰੱਖ ਦਿੰਦੇ ਹਾਂ, ਜਦੋਂ ਆਪਾਂ ਨੇ ਵਰਤਣੇ ਹੋਣਗੇ ਤਾਂ ਆਪਾਂ ਵਰਤ ਲਵਾਂਗੇ ਇਹਨੂੰ।
ਲਓ ਜੀ, ਨੈਕਸਟ ਮਾਰਨਿੰਗ ਜਿਹੜੀ ਹੋ ਚੁੱਕੀ ਹੈ ਇੱਥੇ, ਤੇ ਵਾਹਿਗੁਰੂ ਜੀ ਮਿਹਰ ਕਰਨ ਜਿਹੜਾ ਅੱਜ ਦਾ ਨਵਾਂ ਦਿਨ ਚੜ੍ਹਿਆ ਤੰਦਰੁਸਤੀਆਂ ਤੇ ਖੁਸ਼ੀਆਂ ਲੈ ਕੇ ਆਵੇ ਤੁਹਾਡੇ ਲਈ। ਤੇ ਲਓ ਜੀ, ਇੱਥੇ ਲੱਗੀ ਸੀ ਅੱਜ ਦੋਨੋਂ ਬੈੱਡ ਸ਼ੀਟਾਂ ਚੇਂਜ ਕਰਨ, ਕਿਉਂਕਿ ਹੁਣ ਪਤਾ ਹੀ ਹੈ ਵੀ ਇਸੇ ਰੂਮ ਦੇ ਵਿੱਚ, ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਜ਼ਿਆਦਾਤਰ ਅਸੀਂ ਇਸ ਜ਼ਿਆਦਾਤਰ ਕਿ ਇਸੇ ਰੂਮ ਦੇ ਵਿੱਚ ਹੀ ਹੁੰਦੇ ਹਾਂ ਹੁਣ ਸਾਰੇ ਜਣੇ, ਸਾਰੀ ਫੈਮਿਲੀ ਇਕੱਠੀ ਸੌਂਦੇ ਹਾਂ, ਖਾਂਦੇ ਹਾਂ, ਹੈ ਨਾ। ਅਤੇ ਤਾਂ ਕਰਕੇ ਬੈੱਡ ਸ਼ੀਟ ਵੀ ਫਿਰ ਜਲਦੀ ਹੋ ਜਾਂਦੀਆਂ ਨੇ। ਮੇਰੇ ਹਿਸਾਬ ਨਾਲ ਤੀਜਾ ਜਾਂ ਚੌਥਾ ਦਿਨ ਹੋਊਗਾ ਬੈੱਡ ਸ਼ੀਟ ਚੇਂਜ ਕਰ ਰਹੀ ਹਾਂ। ਦੋਨੋਂ ਬੈੱਡ ਸ਼ੀਟਾਂ ਨੇ, ਸਿੰਗਲ ਵਾਲੀ ਵੀ ਅਤੇ ਡਬਲ ਵਾਲੀ ਵੀ, ਦੋਨੋਂ ਹੀ ਆਪਾਂ ਚੇਂਜ ਕਰ ਦੇਵਾਂਗੇ। ਅਤੇ ਕੱਪੜੇ ਵੀ ਕਾਫੀ ਹੋ ਗਏ ਅੱਜ, ਕੱਪੜੇ ਵੀ ਧੋਣੇ ਨੇ। ਉਸ ਤੋਂ ਬਾਅਦ ਤੁਹਾਨੂੰ ਦਿਖਾਊਂ, ਅੱਜ ਟੈਂਕੀ ਵੀ ਸਾਫ਼ ਕਰ ਰਹੇ ਹਾਂ। ਅੱਜ ਇੱਕ ਟੈਂਕੀ ਸਾਫ਼ ਕਰਾਂਗੇ, ਦੂਸਰੀ ਦੇਖੋ ਹੁਣ ਕਦੋਂ ਹੁੰਦੀ ਆ, ਕਿਉਂਕਿ ਕੁਛ ਪਤਾ ਨਹੀਂ ਜੀ, ਇਹ ਵੀ ਕੋਈ ਉਹੀ ਹੁੰਦਾ ਹੈ ਨਾ, ਮਤਲਬ ਕਿ ਇੱਕ ਹਿੰਮਤ ਜਿਹੀ ਆ ਜਾਂਦੀ ਤਾਂ ਕਰਦੀ ਤਾਂ ਸਾਰੇ ਕੰਮ ਹੋ ਜਾਂਦੇ ਨੇ, ਨਹੀਂ ਪਏ ਨੇ ਫਿਰ ਪਏ ਰਹਿੰਦੇ ਨੇ। ਲਓ ਜੀ, ਬੈੱਡ ਸ਼ੀਟ ਆਪਾਂ ਕਰਤੇ ਹਾਂ ਚੇਂਜ। ਅਤੇ ਇੱਧਰ ਦੇਖੋ ਬਾਹਰ ਅੱਜ ਨਾ ਮੈਂ ਭਾਂਡੇ ਸਾਫ਼ ਕਰਕੇ ਸਾਰੇ ਐਨ ਸਿੱਧੇ ਸਿੱਧੇ ਰੱਖ ਕੇ ਟੋਕਰੇ ਦੇ ਵਿੱਚ ਰੱਖੇ ਨੇ ਵੀ ਥੋੜ੍ਹੀ ਜਿਹੀ ਧੁੱਪ ਲੱਗ ਜਾਵੇ। ਪਤਾ ਨਹੀਂ ਕਿਉਂ ਮੈਨੂੰ ਆਦਤ ਆ ਵੀ ਥੋੜ੍ਹੇ ਦਿਨਾਂ ਬਾਅਦ ਮੈਨੂੰ ਇਹ ਹੋ ਜਾਂ ਹੋ ਜਾਂਦਾ ਵੀ ਭਾਂਡਿਆਂ ਨੂੰ ਨਾ ਮੈਂ ਧੁੱਪ ਲਵਾਵਾਂ, ਫਿਰ ਇਸ ਤਰ੍ਹਾਂ ਮੈਂ ਧੁੱਪੇ ਰੱਖ ਦਿੰਦੀ ਹੁੰਦੀ ਹਾਂ।
ਆ ਹੱਥ ਲਾ ਲਾ ਸੈਂਟੀ, ਮੂਹਰੇ ਹੱਥ ਲਾ ਲਾ। ਰੇਤਾ ਵਾਲਾ ਸੀ, ਮੋਟਰ ਨਵੀਂ ਪੈਣ ਕਰਕੇ ਦੇਖੀ ਜਲਬਾ ਆ, ਕੁਛ ਜਲਬ ਹੋ ਗਈ ਇਕੱਠੀ, ਕੁਛ ਰੇਤਾ ਹੋ ਗਿਆ। ਹੁਣ ਨਿਕਲਦਾ ਨਾ ਪਾਣੀ। ਐਨੇ ਇਹ ਚ ਛੱਡ ਲੈ ਸੈਂਟੀ, ਲੈ ਮੈਂ ਫੜਦੀ ਆਂ। ਇਹ ਚ ਛੱਡ ਲੈ ਪੁੱਤ ਇਹਨੂੰ, ਇਹਦਾ ਪਾਈਪ ਚ ਛੱਡ ਲੈਣਾ, ਮੈਂ ਇਧਰੋਂ ਬੰਦ ਕਰ ਲੈਣੀ ਆ। ਉਰਾਂ ਉਰਾਂ ਨੂੰ ਘੁਮਾ ਦੇ ਇਹਨੂੰ, ਉਰਾਂ ਨੂੰ, ਉਰਾਂ ਨੂੰ ਘੁਮਾ ਦੇ। ਟੈਂਕੀ ਤੇ ਕਾਹਨੂੰ ਛਾਲ ਮਾਰ ਗਈ, ਸਾਫ਼ ਇਹ ਕਰ ਰਹੇ ਆ ਬਈ। ਨਾ ਨਾ, ਸਾਫ਼ ਕਰ ਦਿਆਂਗੇ। ਉਹ ਹੈਗਾ ਬਹੁਤ ਜ਼ਿਆਦਾ। ਇੱਧਰ ਦੇਖ ਕੇ ਪੁੱਤ, ਕਿਤੇ ਗੇਟ ਵਾਲਾ ਜੇ ਟੁੱਟ ਨਾ ਜਾਵੇ। ਇਹ 'ਚ ਛੱਡ ਲੈ ਸੈਂਟੀ, ਵਿੱਚ ਇਹ ਪਾਈਪ 'ਚ ਸਾਫ਼ ਹੋਈ ਜਾਊ। ਅੰਦਰ ਜਾਈ ਜਿੱਧਰ ਤਾਂ ਬੰਦ ਕਰ ਦਿੰਦੇ, ਸਾਰਾ ਪਾਣੀ ਇੱਧਰ ਹੀ ਛੱਡ ਦੇ। ਆਰੇ ਨਿਕਲ ਹੀ ਜਾਂਦਾ, ਖੜਕਾ ਹੁੰਦਾ ਦੇ। ਕਿਹੜਾ ਹੁੰਦਾ ਨਹੀਂ ਆ ਲੈ ਆ ਛੱਡ ਦੇ ਕੱਪੜਾ ਇਹ ਵਿੱਚ ਚੁੰਨੀ ਜੀ ਮਾਰ ਕੇ, ਸਰਫ ਮਾਰ ਕੇ ਸਾਫ਼ ਕਰ ਦੇਣਾ।
ਹੈਲੋ ਜੀ, ਗੁੱਡ ਮਾਰਨਿੰਗ ਜੀ। ਦੂਸਰਾ ਦਿਨ ਜਿਹੜਾ ਹੋ ਗਿਆ ਜੀ, ਇੱਥੇ ਚੱਲ ਰਹੀਆਂ ਨੇ ਸਫਾਈਆਂ ਤੇ ਨਾਲ ਨਾਲ ਟੈਂਕੀ ਸਾਫ਼ ਕਰਦੇ ਨੇ ਬਿੰਦਰ ਤੇ ਸੈਂਟੀ। ਤੇ ਮੈਂ ਇੱਧਰ ਹੁਣ ਅੰਦਰ ਬੈੱਡ ਸ਼ੀਟਾਂ ਜਿਹੜੀਆਂ ਸੀਗੀਆਂ ਆਪਾਂ ਵਿਛਾਤੀਆਂ, ਦੋਨੋਂ ਚੇਂਜ ਕਰਤੀਆਂ, ਇਹ ਵਾਲੀ ਵੀ ਤੇ ਇਹ ਵਾਲੀ ਵੀ ਆਪਾਂ ਚੇਂਜ ਕਰਤੀ ਇਹ ਵਾਲੀ।
ਠੀਕ ਹੈ ਜੀ, ਹੁਣ ਮੈਂ ਲਾਉਣੀ ਝਾੜੂ, ਫਿਰ ਤੁਹਾਨੂੰ ਦਿਖਾਵਾਂਗੇ। ਟੈਂਕੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀਗੀ, ਕਾਫੀ ਦਿਨਾਂ ਤੋਂ ਕਹਿ ਰਹੀ ਸੀ, ਪਿੰਦਰ ਨਹੀਂ ਦੇਖੀ ਆ। ਜਿਸ ਦਿਨ ਆਪਾਂ ਮੋਟਰ ਦੀ ਡਰਾਈਵਰੀ ਚੇਂਜ ਕੀਤੀ ਸੀ ਉਦੋਂ ਪਿੰਦਰ ਨਹੀਂ ਦੇਖੀ ਸੀ, ਕਿਉਂਕਿ ਉਹ ਦੇਖਦਾ ਸੀ ਵੀ ਟੈਂਕੀ 'ਚ ਪਾਣੀ ਜਾਂਦਾ ਜਦੋਂ ਪਹਿਲਾਂ ਪਾਣੀ ਘਟ ਗਿਆ ਸੀ। ਕਹਿੰਦਾ ਮੰਮੀ ਗੰਦੀ ਵੀ, ਕਿਉਂਕਿ ਮੋਟਰ ਕਾਫੀ ਵਾਰ ਇਸ ਵਾਰ ਸਾਡੀ ਨਿਕਲ ਗਈ ਨਾ, ਤਾਂ ਕਰਕੇ ਲਾਈਟ ਵੀ ਹਿੱਲਣ ਲੱਗ ਗਈ, ਪਤਾ ਨਹੀਂ ਕੀ ਹੋ ਗਿਆ। ਮੈਂ ਹਾਂ ਰੇਤਾ ਰੂਤਾ ਬਹੁਤ ਜ਼ਿਆਦਾ ਹੋ ਗਿਆ ਸੀਗਾ, ਜਦੋਂ ਵੀ ਆਪਾਂ ਮੋਟਰ ਕੱਢ ਕੇ ਪਾਉਣੇ ਆ ਤਾਂ ਫਿਰ ਇਹ ਮੋਟਰ ਜਿਹੜੀ ਰੇਤਾ ਚੱਕ ਦੇਗੀ ਨੀਚੋਂ। ਚਲੋ ਜੀ, ਹੁਣ ਮੈਂ ਝਾੜੂ ਲਾ ਲਵਾਂ। ਓਹੋ, ਇਹ ਤਾਂ ਮੈਂ ਝਾੜੂ ਲਾ ਲਿਆ, ਭੁੱਲੇ ਗਈ। ਇਹ 'ਚ ਤਾਂ ਮੈਂ ਝਾੜੂ ਲਾ ਗਈ ਸੀ ਜੀ, ਉਹਦੀ ਮੈਨੂੰ ਪਿੰਦਰ ਨੇ ਆਵਾਜ਼ ਮਾਰ ਲਈ ਸੀ, ਕਹਿੰਦਾ ਟੈਂਕੀ ਦੇਖ ਮੰਮੀ ਆ ਕੇ, ਕਹਿੰਦਾ ਕਿੰਨੀ ਗੰਦੀ ਹੈ। ਮੈਂ ਉਧਰ ਚਲੀ ਗਈ ਸੀ, ਆ ਮੂਹਰੋਂ ਜੀ ਰਹਿ ਗਿਆ ਸੀ, ਲਾ ਲਈ ਸੀ ਝਾੜੂ ਇੱਧਰ ਤਾਂ ਮੈਂ ਭੁੱਲ ਜਾਂਦੇ ਹਾਂ, ਗਰਮੀ ਨੇ ਬੰਦਲਾ ਰੱਖਿਆ। ਲਓ ਜੀ, ਝਾੜੂ ਆਪਾਂ ਸਾਰੇ ਲਾਤਾ, ਪੋਚਾ ਦਾ ਦੇਖਾਂਗੇ। ਗਰਮੀ ਬਹੁਤ ਜ਼ਿਆਦਾ ਆ, ਜਮੀਲਾ ਅੱਜ ਆਉਂਦੀ ਨਹੀਂ ਹੈਗੀ। ਤੇ ਬਾਹਰ ਹੁਣ ਪਿੰਦਰ ਧੋਣ ਹੋਈ ਥੋੜੀ ਜਿਹੀ ਰਹਿ ਗਈ ਟੈਂਕੀ ਧੋਤੀ, ਕਹਿੰਦੇ ਸਾਨੂੰ ਤਰਬੂਜ ਕੱਟ ਕੇ ਦੇ ਦੇ, ਭੁੱਖ ਬਹੁਤ ਲੱਗੀ। ਚਲੋ ਜੀ, ਉਹਨਾਂ ਨੂੰ ਆਪਾਂ ਪਹਿਲਾਂ ਤਰਬੂਜ ਕੱਟ ਕੇ ਦੇ ਦਈਏ। ਉਹ ਦੇਖੋ ਆਉਣੀ ਆ ਟੈਂਕੀ ਦੀ, ਮੈਂ ਨਾ ਬਣਾ ਲਾ ਵੀਡੀਓ। ਆ ਲਓ ਜੀ, ਇੱਧਰ ਆਪਾਂ ਤਰਬੂਜ ਕੱਟ ਦਿੰਨੇ ਉਹਨਾਂ ਨੂੰ। ਆ ਹੈ ਜੇ ਪਿੰਦਰ ਲੱਗ ਜਾਂਦਾ ਫਿਰ ਤਾਂ ਪੂਰੇ ਕੰਮ ਕਰਦਾ। ਕੁੱਕੜੀ ਵਰਗੀ ਕੱਢਤੀ, ਕੁੱਕੜੀ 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 ਵਰਗੀ ਚਿੱਟੀ ਕੱਢਤੀ। ਲਓ ਜੀ, ਟੈਂਕੀ ਆਪਾਂ ਦੇਖੋ ਪਿੰਦਰ ਤੇ ਸੈਂਟੀ ਨੇ ਧੋਤੀ, ਨਾਲੇ ਨਹਾ ਲਈ। ਖੇਲ ਜੀ ਭਰ ਲੋਗੇ ਵੀ ਨਹਾਉਣ ਨੂੰ ਪਿੰਦਰਾ? ਹੋਰ ਖੇਲ ਜੀ ਭਰ ਕੇ ਤੇ ਗੋਤੇ ਲਾਇਆ ਕਰੋ। ਦੇਖਾਂ ਹੋ ਗਈ ਸਾਫ? ਹਾਂ ਤਾਂ ਬਹੁਤ ਆ,
ਉਹ ਸਾਰਾ ਜ਼ੋਰ ਲੱਗ ਗਿਆ ਕਿ ਬਹੁਤ।
ਕਹਿੰਦਾ ਸਾਰਾ ਜ਼ੋਰ ਲੱਗ ਗਿਆ ਮੇਰਾ। ਚੱਲ ਇਹਨੂੰ ਹੁਣ ਉੱਪਰ ਪਹੁੰਚਾ ਦੋ ਫਟਾਫਟ। ਆ ਕਰ ਦੋ ਸਾਦੇ ਕਿਤੇ ਕਿਤੇ ਆ ਚੌੜ ਵੀ ਮਸਤੀ ਵੀ ਚੱਲ ਰਹੀ ਹੈ ਨਾਲ ਨਾਲ। ਕਰੋ ਕਰੋ ਕਰੋ, ਚੱਕ ਲੈ ਸੈਂਟੀ ਪੈਪ ਨੂੰ ਉਧਰ ਮਾਰ ਦੇਣੇ, ਗੇਟ ਗੂਟ ਧੋ ਦੇ। ਕਰਿਆ ਕਰਾ ਟੈਂਕੀਆਂ ਸਾਫ਼ ਕਰਨ ਲਈ ਕਰਾਉਣ ਲਈ ਸੰਪਰਕ ਕਰੋ। ਉਹ ਦੇਖੋ ਮਸਤੀ ਚੱਲ ਰਹੀ। ਪਿੰਦਰ ਕਹਿੰਦਾ ਜਿਹਨੇ ਟੈਂਕੀ ਸਾਫ਼ ਕਰਾਉਣੀ ਸੰਪਰਕ ਕਰੋ ਸਾਡੇ ਚੈਨਲ ਤੇ। ਲਓ ਜੀ, ਕੱਟ ਦੀ ਆਪਾਂ ਨਾ ਤਰਬੂਜ। ਆਏ ਹਾਏ, ਕੀ ਕਰਦਾ ਇਹਦਾ ਬਾਪ ਪਰਾਉਣਾਗਾ। ਏ ਗੇ, ਅੱਛਾ ਗੇਟ ਆ ਗਿਆ। ਮੈਂ ਤਾਂ ਡੰਡੇ ਜਿਹੇ ਤੋਂ ਡਰ ਗਈ, ਮੈਂ ਕਿਹਾ ਡੰਡਾ ਜਿਹਾ ਕੀ ਆ ਗਿਆ। ਹਾਏ ਬਾਪੂ, ਕਰਦ ਵੱਜੀ ਤਿੱਖੀ ਬਹੁਤ ਆ ਭਾਈ ਕਰਦਾ, ਬਚਤ ਰਹਿ ਗਈ, ਖੂਨ ਨਹੀਂ ਨਿਕਲਿਆ। ਪਤਾ ਨਹੀਂ ਤਰਬੂਜ ਕਿਹੋ ਜਿਹਾ ਹੋਊਗਾ।
ਆ ਜਾਓ ਵੀ ਜਵਾਨੋ। ਨਾ ਇਹ ਫਿਰ ਮੱਖੀਆਂ ਲੱਗਣਗੀਆਂ, ਹੁਣ ਅਟੈਕ ਕਰ ਦੇਣਗੀਆਂ ਮੱਖੀਆਂ ਦੇ ਇਹਨਾਂ ਤੇ। ਲਓ ਜੀ, ਉਧਰ ਟੈਂਕੀ ਦੇਖੋ ਪਹੁੰਚ ਗਈ ਉੱਪਰ। ਇਸ ਤਰ੍ਹਾਂ ਦੇਖੋ ਆਪਣਾ ਉੱਪਰ ਬਹੁਤ ਲੰਮਾ ਆਹ ਜਿਹੜਾ ਚਾਪੜ ਜਿਹਾ ਬਣਾਇਆ ਹੋਇਆ ਉੱਪਰ, ਉਹਦੇ ਉੱਪਰ ਫਿਕਸ ਕਰ ਧਰ ਦੂਗਾ। ਸੈਂਟੀ ਪੈਪ ਨਾ ਦੱਬ ਪੁੱਤ, ਉਹ ਸਾਰਾ ਨਿਕਲ ਗਿਆ ਉਧਰੋਂ ਪੈਪ, ਫਿਰ ਉਧਰ ਪਾਣੀ ਤੰਗ ਕਰੂਗਾ। ਹੁਣ ਟੈਂਕੀ ਨਾ ਪੁੱਤ ਹੋ ਜਾ, ਦੇਖ ਕੇ ਆਪ ਨਾ ਤੂੰ ਸੱਟ ਖਾ ਲਈ। ਆਹ ਦੇਖੋ, ਤਰਬੂਜ ਆਪਾਂ ਇੱਕ ਦੀ ਬਜਾਏ ਦੋ ਕੱਟ ਲਏ, ਕਿਉਂਕਿ ਹੁਣ ਆਪਾਂ ਤਰਬੂਜ ਦਾ ਨਾ ਜੂਸ ਕੱਢਾਂਗੇ ਤੇ ਖਾਂਦੇ ਨਹੀਂ ਹੈਗੇ, ਜੂਸ ਹੀ ਕੱਢਾਂਗੇ, ਪੀਵਾਂਗੇ। ਇਸ ਤਰ੍ਹਾਂ ਆਪਾਂ ਬਲੈਂਡਰ ਚਲਾਵਾਂਗੇ, ਪਹਿਲਾਂ ਤਾਂ ਐਂ ਲੱਗੂ ਪਰ ਹੌਲੀ ਹੌਲੀ ਹੋ ਜਾਊਗਾ। ਇਸ ਤਰ੍ਹਾਂ ਕਰਾਂਗੇ ਬਸ, ਇਹ ਨਾਲ ਦੇ ਨਾਲ ਹੋ ਜੂ। ਪਹਿਲਾਂ ਤਾਂ ਐਂ ਲੱਗੂ ਵੀ ਨਿਕਲਦਾ ਨਹੀਂ, ਪਰ ਨਿਕਲਿਆ ਹੋਊਗਾ ਜੂਸ ਇਹਨਾਂ ਵਿੱਚੋਂ। ਥੋੜੇ ਥੋੜੇ ਪਾ ਕੇ ਆਪਾਂ ਜਿਹੜਾ ਦੇਖੋ ਇਸ ਤਰ੍ਹਾਂ ਕੱਢ ਲਵਾਂਗੇ। ਆਹ ਦੇਖੋ, ਪੂਰਾ ਜੂਸ ਆ ਜਿਹੜਾ ਨਿਕਲ ਚੁੱਕਿਆ ਹੈਗਾ। ਹੁਣ ਆਪਾਂ ਇਹਨੂੰ ਪੁਣ ਲਵਾਂਗੇ। ਹੁਣ ਆਪਾਂ ਇਹਨੂੰ ਇਹਦੇ ਨਾਲ ਛਾਣ ਲੈਂਦੇ ਹਾਂ, ਯਾਨੀ ਕਿ ਪੁਣ ਲੈਂਦੇ ਹਾਂ। ਬੀਜ ਸੀ ਜਿਹੜੇ ਆ ਨਿਕਲ ਗਏ ਸਾਰੇ, ਆ ਦੇਖੋ। ਲਓ ਜੀ, ਹੁਣ ਆਪਾਂ ਇਸੇ 'ਚ ਹੀ ਪਾ ਲੈਂਦੇ ਹਾਂ, ਕਿਉਂਕਿ ਖੁੱਲਾ ਭਾਂਡਾ ਹੋਰ ਹੈ ਨਹੀਂ ਸੀਗਾ। ਚੱਕੋ। ਲਓ ਜੀ, ਹੁਣ ਆਪਾਂ ਗਲਾਸਾਂ 'ਚ ਪਾਉਣੇ ਆ ਜੂਸ। ਤੇ ਇਹਦੇ ਵਿੱਚ ਬਰਫ਼ ਆਪਾਂ ਹੋਰ ਪਾ ਲਈ, ਕਿਉਂਕਿ ਠੰਡਾ ਫਿਰ ਵਧੀਆ ਲੱਗਦਾ, ਠੰਡਾ ਨਹੀਂ ਸੀਗਾ, ਕਿਉਂਕਿ ਇੱਕ ਤਰਬੂਜ ਤਾਂ ਫਰਿੱਜ 'ਚ ਰੱਖਿਆ ਹੋਇਆ ਸੀ, ਇੱਕ ਬਾਹਰ ਹੀ ਪਿਆ ਸੀ, ਤਾਂ ਕਰਕੇ ਥੋੜਾ ਜਿਹਾ ਫਿਰ ਐਂ ਸੀ ਵੀ ਠੰਡਾ ਠੰਡਾ ਹੀ ਵਧੀਆ ਲੱਗਦਾ।
ਕਿੰਨਾ ਵਧੀਆ ਜੂਸ ਬਣਿਆ ਨਾ, ਆਹ ਦੇਖੋ। ਹੁਣ ਲੈ ਕੇ ਚੱਲਦੇ ਆਪਾਂ ਅੰਦਰ, ਚੱਕ ਲਈਏ। ਤੇ ਆਪਣੀ ਬਾਂਹ ਤੇ ਵੀ ਭਰੋਸਾ ਘੱਟ ਹੀ ਆ। ਕਹਿੰਦੇ ਮੋਟਰ ਪਕੜੋ ਪਕੜੋ ਪਕੜੋ, ਫੜੋ, ਫੜ ਲਓ ਮੇਰੀ ਬਾਂਹ ਦਾ, ਤੁਹਾਨੂੰ ਪਤਾ ਹੀ ਹੈ ਘੱਟ ਹੀ ਭਰੋਸਾ ਆ। ਦੋ ਸਾਰੀ ਫੜ ਲਾ ਟਰੇ।
ਲਓ ਜੀ, ਪਹਿਲਾਂ ਬੱਚਿਆਂ ਨੂੰ, ਹਸਬੈਂਡ ਨੂੰ, ਆਪ ਵੀ ਮੈਂ ਜੂਸ ਪੀਉਂਗੀ ਤੇ ਉਸ ਤੋਂ ਬਾਅਦ ਬਣਾਉਂਗੀ ਖਾਣਾ, ਕਿਉਂਕਿ ਹਜੇ ਅਸੀਂ ਖਾਧਾ ਨਹੀਂ ਤੇ ਬੱਚੇ ਨਹਾਉਣਗੇ। ਇਸ ਤੋਂ ਬਾਅਦ ਜੂਸ ਪੀ ਕੇ ਉਹ ਨਹਾ ਲੈਣਗੇ। ਦੇਖੋ, ਹਜੇ ਇਹ ਪੂਰੇ ਲਿਬੜੇ ਹੋਏ ਸੀਗੇ, ਗੰਦੇ ਹੋਏ ਹੋਏ ਸੀਗੇ, ਤਾਂ ਕਰਕੇ ਇਹ ਨੀਚੇ ਹੀ ਬੈਠ ਗਏ ਸੀਗੇ। ਚਲੋ ਜੀ, ਫਿਰ ਅੱਜ ਦਾ ਬਲੌਗ ਆ ਜਿਹੜਾ ਇੰਨਾ ਕੁ ਹੈ, ਕਿਉਂਕਿ ਇਹੀ ਬਲੌਗ ਕਾਫੀ ਲੰਮਾ ਹੋ ਗਿਆ। ਜਦੋਂ ਆਪਾਂ ਲਾਈਵ ਬਣਾਉਣੇ ਆ ਨਾ ਵੀਡੀਓ, ਤਾਂ ਫਿਰ ਕਾਫੀ ਲੰਬੀ ਹੋ ਜਾਂਦੀ ਹੈ ਵੀਡੀਓ, ਹੈ ਨਾ? ਤਾਂ ਕਰਕੇ ਫਿਰ ਬਸ ਜਿੰਨਾ ਕੁ ਹੋ ਸਕਦਾ ਉਨਾ ਕੁ ਸ਼ੇਅਰ ਕਰਤਾ। ਅੱਜ ਮੈਂ ਕਿਹਾ ਚਲੋ ਜ਼ਿਆਦਾ ਮੈਂ ਲਾਈਵ ਹੀ ਬਣਾਈ ਸੀਗੀ ਵੀਡੀਓ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਕਿਸੇ ਤੁਹਾਨੂੰ ਹੋਰ ਸੋਹਣੇ ਜਿਹੇ ਵੀਡੀਓ ਦੇ ਨਾਲ, ਹੈ ਨਾ? ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਹੈ ਨਾ? ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ ਜੀ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.